ਹੁਣ ਸਟੱਪਣੀ ਬਹੁਤ ਬੁਰਾ ਹਾਲ ਆ,
ਪਹਿਲਾਂ ਪਰ ਵੀ ਕੋਈ
ਕੱਪੜਿਆਂ ਦਾ ਹਾਲ, ਹੱਥਾਂ ਦਾ ਹਾਲ। ਇੱਧਰ ਵੀ ਦੇਖ ਲਓ
ਟਾਇਰਾਂ ਦਾ ਵੀ ਟਾਇਰ ਲਿਬੜੇ ਪਏ।
ਨਜ਼ਾਰਾ, ਕਹਿੰਦੇ ਐਸ਼ ਆ ਪੂਰੀ ਐਸ਼ ਆ। ਇੱਕ ਹੋਰ ਆ ਗਈ, ਆਪਣੀ ਚੀਜ਼ੀ ਚੱਕਣ ਭੱਜ ਗਈ। Welcome back, ਤੁਹਾਡੇ ਆਪਣੇ YouTube channel ਯਾਰ ਟਰੱਕ ਵਾਲੇ ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਆ। ਮੈਂ ਤੁਹਾਡਾ ਆਪਣਾ ਯਾਰ ਟਰੱਕ ਵਾਲਾ ਤੁਹਾਡੇ ਲਈ ਲੈ ਕੇ ਆਇਆ ਇੱਕ ਹੋਰ ਵੀਡੀਓ ਕਮਾਲ ਦੀ। ਪਹਿਲਾਂ ਸਾਰਿਆਂ ਨੂੰ ਮੇਰੇ ਸੱਜਣ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ, ਤੇ ਹੋਰ ਕਿਵੇਂ ਆ ਤੁਹਾਡਾ ਹਾਲ ਚਾਲ? ਚੈਨਲ ਤੇ ਨਵੇਂ ਜੁੜੇ ਮੇਰੇ ਸੱਜਣ ਮਿੱਤਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਆਪਾਂ ਘਰ ਆ ਗਏ ਹੋਏ ਆ ਤੇ ਕਰਦੇ ਆਪਾਂ ਅਗਲੇ ਵਲੌਗ ਦੀ ਸਟਾਰਟਿੰਗ, ਤੇ ਵਿੱਚ ਪਾਰਟ ਆਪਾਂ ਥੋੜੇ ਜਿਹੇ ਪਹਿਲਾਂ ਵਾਲੇ ਪਾਵਾਂਗੇ ਸ਼ੋਰਟ, ਤੇ ਬਾਕੀ ਦੀ ਗੱਲਬਾਤ ਕਰਦੇ ਆਪਾਂ। ਆਜੋ। ਆਪਾਂ ਝਾੜ ਸਾਹਿਬ ਗਏ ਪੁੱਜ, ਤੇ ਰਾਣਾ ਰਹਿ ਗਿਆ ਢਾਬੇ ਤੇ, ਉਹਨੂੰ ਥੋੜਾ ਜਿਹਾ ਕੰਮ ਸੀ, ਨਾਲੇ ਪਿੱਛੇ ਉਹਦੀ ਸੋਨੀ ਵਾਲੀ ਗੱਡੀ ਆਉਣੀ ਸੀ, ਤੇ ਦੂਜਾ ਰਾਣਾ ਬਾਈ ਵੀ ਉੱਥੇ ਹੀ ਸੀ, ਇਕੱਠਿਆਂ ਨੇ ਆਉਣਾ ਉਹਨਾਂ ਤਿੰਨਾਂ ਨੇ। ਫਿਰ ਮੈਂ ਬਲੌਗ ਦੀ ਐਡੀਟਿੰਗ ਵੀ ਕਰਨੀ ਸੀ ਤੇ ਅਪਲੋਡ ਵੀ ਕਰਨਾ, ਇਸ ਚੱਕਰ ਦੇ ਵਿੱਚ ਮੈਂ ਮੈਂ ਤੁਰਿਆ ਆ, ਰੋਟੀ ਰੋਟੀ ਖਾ ਕੇ, ਚਾਹ ਪਾਣੀ ਪੀ ਕੇ। ਟਾਈਮ ਅੱਜ ਬਾਲ ਲੇਟ ਵਾਲੇ ਹੋ ਗਏ ਹੋਏ ਆ ਯਾਰ, ਨਹੀਂ ਅੱਜ ਕਈ ਮਹੀਨਿਆਂ ਬਾਅਦ ਆ ਟਾਈਮ ਹੋਇਆ ਘਰ ਜਾਂਦਿਆਂ ਨੂੰ, ਸਾਢੇ ਤਿੰਨ ਪੌਣੇ ਚਾਰ ਹੋ ਗਏ। ਤੇ ਟਾਇਰ ਵੀ ਕਰਾ ਲਿਆ ਸੀ ਆਪਾਂ ਨੇ, ਬਾਕੀ ਹੁਣ ਜਾ ਕੇ ਘਰ ਦੇਖਦੇ ਆ ਕਿਆ ਹਿਸਾਬ ਕਿਤਾਬ ਆ। ਆ ਜਾਓ ਚੱਲਦੇ ਆਪਾਂ ਹੌਲੀ ਹੌਲੀ। ਸਾਹਮਣੇ ਰੋਡ ਬਣ ਰਿਹਾ, ਭਾਰਤ ਮਾਲਾ ਰੋਡ, ਇਹ ਹੈਗਾ ਚਮਕੌਰ ਸਾਹਿਬ ਤੋਂ ਚਾਰ ਕਿਲੋਮੀਟਰ ਪਹਿਲਾਂ, ਬਸੀ ਗੁੱਜਰਾਂ ਦੇ ਕੋਲ ਤੋਂ ਕ੍ਰੋਸਿੰਗ ਹੋ ਰਹੀ ਹੈ ਨਹਿਰ ਦੇ ਉੱਤੇ। ਤੇ ਆਹ ਰੋਡ ਕਿੱਥੇ ਕਿੱਥੇ ਬਣ ਰਿਹਾ, ਜਿਹੜੇ ਵੀਡੀਓ ਦੇਖ ਰਹੇ ਆ ਜਰੂਰ ਦੱਸਿਓ। ਆਹ ਦੇਖੋ ਭਾਰਤਮਾਲਾ ਰੋਡ। ਚਲੋ ਵਧੀਆ, ਰੋਡ ਬਣਨੇ ਵੀ ਚਾਹੀਦੇ ਆ, ਵਪਾਰ ਖੁੱਲਣਾ ਚਾਹੀਦਾ ਅਰਬ ਕੰਟਰੀਆਂ ਨੂੰ, ਪਰ ਜ਼ਮੀਨਾਂ ਦਾ ਨਾਸ ਮਾਰਤਾ ਪੰਜਾਬ ਦੀਆਂ ਦਾ ਸਾਰੀਆਂ ਦਾ ਇਹਨਾਂ ਨੇ, ਤੇ ਰਹਿੰਦਾ ਖੁੰਦਾ ਸਾਡੇ ਲੋਕਾਂ ਨੇ ਮਾਰਤਾ ਮਿੱਟੀ ਚਕਾ ਚਕਾ ਕੇ ਖੂਹ ਬਣਾ ਲਏ ਹੋਏ ਆ।
ਜੱਸਾ ਸਾਡਾ ਆ ਗਿਆ ਘੁੰਮ ਫਿਰ ਕੇ। ਤਾਕੀ 'ਚ ਇਹ ਸੀਟ ਦੇ ਉੱਤੇ ਖੜਾ ਹੀ ਹੋ ਕੇ ਆ ਰਿਹਾ। ਹੁਣ ਦੇਖਦੇ ਉਤਰੂਗਾ। ਲਓ ਜੀ, ਉਤਰਿਆ ਉਤਰਿਆ ਉਤਰਿਆ, ਬਿਨਾਂ ਚੱਪਲਾਂ ਤੇ ਉਤਰ ਰਿਹਾ। ਏ ਏ ਏ ਏ ਚੀਜੀ ਲੈ ਕੇ ਆਇਆ ਅਗਲਾ ਅੱਜ। ਹਾਂ, ਚੀਜੀ ਲਿਆਇਆ ਆਪਣੀ ਅਗਲਾ।
ਬੂਟ ਵੀ ਨਾਲੇ ਚੱਕੀ ਫਿਰਦਾ। ਕਿਆ ਕਿਆ ਲੈ ਕੇ ਆਇਆ? ਇਹਨੇ ਨਹੀਂ ਦਿਖਾਉਣਾ। ਆਏ ਹਾਏ, ਸ਼ਾਮ ਦਾ ਟਾਈਮ ਹੋ ਗਿਆ, ਖੇਤਾਂ ਦੇ ਨਜ਼ਾਰੇ, ਘਰਾਂ ਖੜੇ ਨੇ, ਇੱਕ ਆਹ ਖੜੀ ਆ, ਇੱਕ ਆਪਣੀ ਉਹ ਖੜੀ ਆ। ਮੌਸਮ ਠੰਡਾ ਜਿਹਾ ਹੋ ਗਿਆ ਹੋਇਆ। ਆਹ ਦੇਖੋ ਜੱਸੂ ਕਿਆ ਕਰਦਾ, ਕਹਿੰਦਾ ਗੋਦੀ ਚੱਕੋ ਮੈਨੂੰ। ਭੱਜ ਲਿਆ ਸਾਈਕਲ ਹੀ ਦੇਖ ਕੇ, ਹੁਣ ਕਹਿੰਦਾ ਮੈਂ ਸਾਈਕਲ ਹੀ ਲੈਣੀ ਆ। ਲੋ ਲਓ ਜੀ, ਅਗਲੇ ਦਿਨ ਦੀ ਹੋ ਗਈ ਆਪਣੀ ਸ਼ੁਰੂਆਤ। ਆਪਾਂ ਗੱਡੀ ਲੈ ਕੇ ਤੁਰ ਪਏ ਨੇ। ਅੱਜ ਜਾ ਕੇ ਟਾਇਰ ਦਾ ਕੰਮ ਜਿਹਾ ਵੀ ਕਰਾਉਣਾ ਆਪਾਂ ਨੇ, ਤੇ ਠੰਡ ਵੀ ਬਹੁਤ ਆ, ਧੁੰਦ ਵੀ ਪਈ ਹੋਈ ਆ ਅੱਜ। ਚਲੋ ਬਾਕੀ ਦੇਖਦੇ ਆ ਜਾ ਕੇ ਨਾਲਾਗੜ੍ਹ ਟਾਇਰ ਦਾ ਕੰਮ ਕਰਾਉਂਦੇ ਆ ਜਾ ਕੇ। ਪਹਿਲਾਂ ਸਲਾਹ ਚਮਕੌਰ ਸਾਹਿਬ ਦੀ, ਪਰ ਫੇਰ ਫੋਨ ਆ ਗਿਆ, ਕਹਿੰਦੇ ਨਾਲਾਗੜ੍ਹ ਹੀ ਕਰਾ ਲਓ। ਮੈਂ ਨਾਲਾਗੜ੍ਹ ਨੂੰ ਚੱਲਿਆ, ਹੁਣ ਦੇਖਦੇ ਆ ਬਾਕੀ, ਆ ਜਾਓ। ਦੇਖੋ ਕਾਹਲੀ ਦੇ ਨਤੀਜੇ, ਇਹ ਕਾਹਲੀ ਹੁੰਦੀ ਆ, ਜੇ ਅਸੀਂ ਧਿਆਨ ਨਾਲ ਚੱਲਿਆ ਹੋਵੇ ਏਦਾਂ ਦਾ ਕੰਮ ਨਾ। ਆਪਾਂ ਰਾਜਪੁਰੇ ਪਹੁੰਚ ਚੱਲੇ। ਇਹ ਰਾਜਪੁਰਾ ਪੰਜਾਬ ਵਾਲਾ ਨਹੀਂ ਹੈਗਾ, ਇਹ ਨਾਲਾਗੜ੍ਹ ਵਾਲਾ ਰਾਜਪੁਰਾ। ਤੇ ਹੁਣ ਆਪਾਂ ਜਾ ਕੇ ਗੱਡੀ ਲਾਉਂਦੇ ਆ ਟਾਇਰ ਵਾਲੇ ਕੋਲ, ਦੇਖਦੇ ਆ ਕੀ ਬਣਦਾ ਫਿਰ, ਜਾ ਕੇ ਪਤਾ ਲੱਗੂ। ਹੁਣ ਚੱਲਦੇ ਆ, ਆ ਜਾਓ।
ਨਾਲਾਗੜ੍ਹ ਪੁੱਜ ਗਏ ਆਪਾਂ, ਟਾਇਰ ਦਿੰਦੇ ਹੁਣ ਖੋਲ ਕੇ, ਆਇਆ ਹੈ ਨਹੀਂ ਉਹ। ਤੇ ਹੁਣ ਆਪਾਂ ਦਿੰਦੇ ਆ ਖੋਲ ਕੇ ਟਾਇਰ।
ਅਗਲੇ ਨੂੰ ਬੁਲਾ ਰਹੇ ਹੁਣ।
ਆਹ ਕੁੱਤੇ ਖਾਨੀ ਹੁੰਦੀ ਆ ਦੇਖੋ। ਹੁਣ ਸਟੱਪਣੀ ਖੋਲਣੀ ਆ, ਸਟੱਪਣੀ ਖੋਲਣੀ ਕਿਹੜਾ ਸੌਖੀ ਆ। ਥੱਲੇ ਲੰਬੇ ਪੈ ਕੇ ਤਾਂ ਸਟੱਪਣੀ ਖੋਲਣੀ ਪੈਂਦੀ ਆ। ਸਟੱਪਣੀਆਂ ਚਾਹੀਦੀ ਆ ਸਾਈਡ ਤੇ ਉਹ ਆ।
ਲੇਲੈਂਡ ਵਾਲਿਆਂ ਨੂੰ ਕੰਪਲੀਟ।
ਧਿਆਨ ਕਰਿਓ ਲੈ ਲੈਣ ਵਾਲਿਓ, ਜੇ ਦੇਖਦਾ ਹੋਇਆ ਕੋਈ ਲੈ ਲੈਣ ਵਾਲਾ। ਪੰਦਰਾਂ ਵੀਹ ਮਿੰਟ ਤੋਂ ਬਾਅਦ ਸਟੱਪਣੀ ਲਾ ਲਈ ਬੱਲੀ ਨੇ ਥੱਲੇ। ਕੰਮ ਵੀ ਇਹਦਾ ਹੀ ਦਾ, ਇਹਦਾ ਹੀ ਭਲਾ ਹੋਣ ਲੱਗਿਆ ਦਾ ਗੱਲ। ਚੱਲ ਕੱਢ ਬਾਹਰ ਉਹਨਾਂ ਨੂੰ, ਨਟਕ ਚੜਾ ਨਟ ਚੜਾ ਕੇ ਪ੍ਰਜਾ ਕਰਦੀ ਨੂੰ ਜਾਨੂੰ ਮੈਂ ਸਮਾਨ ਰੱਖ ਦੇਵਾਂ ਵਿੱਚ। ਇਹ ਡਿਮਾਂਡ ਹੋਣ ਲੱਗੀ ਸ਼ੁਰੂ। ਵਿਹਲਾ ਪਿਆ ਹਾਲੇ ਅੰਦਰ। ਕਾਕਾ ਹੁਣ ਬੋਲੂਗਾ। ਇਹ ਰਿਕਾਰਡਿੰਗ ਪਾਉਣ ਲੱਗਿਆ ਗਰੁੱਪ ਦੇ ਵਿੱਚ ਕਰਕੇ, ਬੋਲਿਆ ਸਪੀਕਰ। ਐਦਾਂ ਹੁੰਦੀ ਆ ਡਿਮਾਂਡ।
ਭੈਣ ਦੇ ਇਲੈਕਸ਼ਨ ਆ ਗਏ।
ਕਿਆ ਕਰਾਉਣਾ?
ਮੜਾਸੇ ਮਾਰ ਕੇ ਆ ਗਏ।
ਗੱਡੀ ਆ ਲਈਆ ਲਵਾ। ਕਿੱਥੇ ਨੂੰ ਜਾਣਾ? ਕਰਾਲੀ ਨੂੰ? ਕਰਾਲੀ ਕਾ ਰੱਖਿਆ ਤੇਰਾ?
ਕਰਾਲੀ ਲਵਾਈ ਵੀ ਨਹੀਂ ਹੈਗੀ ਨਾ। ਸਹੇਲੀ ਦਾ ਨਹੀਂ ਕੋਈ।
ਰਾਣਾ ਚੁੱਪ ਜਿਹਾ ਕਰਾਤਾ ਬੱਲੀ ਨੇ।
ਨਾ ਨਾ, ਇੱਕ ਕਹਿੰਦਾ ਪਾਨ ਮਾਜਰੇ ਆ।
ਰਾਣਾ ਕਰਾਤਾ ਚੁੱਪ ਬੱਲੀ ਨੇ।
ਨਾ, ਕੋਈ ਨਹੀਂ ਹੈ, ਢਾਬੇ ਹੁੰਦੇ ਸਾਡੇ।
ਰਾਣੇ ਨੂੰ ਪਾਣ ਲਈ ਬੁਲਾਉਣੀ ਆ।
ਐਂ ਯਾਰ।
ਤੈਨੂੰ ਕਿੰਨੀ ਵਾਰ ਗਿਆ, ਗਾਲ ਨਾ ਕੱਢਿਆ ਕਰ ਵਿੱਚ। ਤੂੰ ਕਹਿੰਦਾ ਮੈਂ ਰਿਕਾਰਡਿੰਗ ਚੱਲ ਰਹੀ ਆ ਬੱਲੀ, ਬੋਲੀ ਚੱਲ, ਮੈਨੂੰ ਕਿਆ।
ਵੇ ਤੂੰ ਫੁੱਦੂ ਕਾ ਹੈ? ਬਣਾ ਲੈ ਬਈ, ਦੱਸ ਕੇ ਬਣਾ।
ਦੱਸ ਕੇ ਬਣਾ, ਵੀਡੀਓ ਬਣਾ ਰਿਹਾ।
ਚੱਲਦੀ ਉਹ ਰੈਗੂਲਰ ਉਹਨੇ ਸਟਾਈਲ ਦਿਖਾਵਾਂ ਆਪਣਾ।
ਹੂੰ।
ਹਾਲ ਦੇਖੋ ਮੱਲੀ, ਹਾਲ ਦਿਖਾ ਆਪਣੇ।
ਮੇਰੀ ਵੀਡੀਓ ਬਣਾਉਂਗਾ ਹੁਣ।
ਹਾਂ, ਬਹੁਤ ਬੁਰਾ ਹਾਲ ਆ, ਕੱਪੜਿਆਂ ਦਾ ਹਾਲ, ਹੱਥਾਂ ਦਾ ਹਾਲ। ਇੱਧਰ ਵੀ ਦੇਖ ਲਓ,
ਟਾਇਰਾਂ ਦਾ ਵੀ ਟਾਇਰ ਲਿਬੜੇ ਪਏ।
ਟਾਇਰ ਤਾਂ ਜਿਹੜੇ ਲਿਬੜਨੇ ਲਿਬੜਨੇ ਦੀ ਆਪ ਵੀ ਲਿਬੜਦੇ ਲਾਉਣੇ ਸੀ, ਲਾਉਂਦੇ ਲਾਉਂਦੇ।
ਲਾ ਦੇ ਜੋ।
ਬਦਲਣ ਦੀ ਖੁਸ਼ੀ 'ਚ ਪਾਰਟੀ ਕਰਨ ਆ। ਚਮ ਚਮ ਖਾਓ ਅੱਜ ਤੁਸੀਂ। ਬਾਈ ਜੀ, ਆਪਾਂ ਨੇ ਟਾਇਰ ਟੂਰ ਕਰ ਲਿਆ ਚੇਂਜ। ਟਾਇਰ ਮਿਲਣਾ ਆਪਾਂ ਨੂੰ ਕੱਲ੍ਹ। ਹੁਣ ਆਪਾਂ ਟਰਾਲੇ ਦਾ ਟਾਇਰ ਲੈ ਲਿਆ, ਲਾ ਕੇ ਆਪਾਂ ਚੱਲੇ ਆ ਗੱਡੀ ਭਰਨ। ਤੇ ਟਰਾਲਾ ਆਪਾਂ ਨੇ ਹਲੇ ਕਢਾਤਾ, ਟਰਾਲਾ ਭਰਾਂਗੇ ਕੱਲ੍ਹ ਜਾਂ ਪਰਸੋਂ ਨੂੰ। ਟਾਇਰ ਆਏ ਤੇ ਉਹਦੇ ਦੂਏ ਟਾਇਰ ਵੀ ਰਿਮੋਟ ਕਰਾਉਣੇ ਸੀ। ਤੇ ਹੁਣ ਆਪਾਂ ਚੱਲਦੇ ਆ ਘਰ ਨੂੰ ਗੱਡੀ ਭਰਨ। ਉਹ ਖੜਾ ਆਪਣਾ ਟਰਾਲਾ ਜੈਕ ਦੇ ਉੱਤੇ, ਤੇ ਰਿਮੋਟ ਕਰਾਈ ਆਪਾਂ ਜੀਤੇ ਕੋਲੋਂ, ਇਹਨੂੰ ਦੇ ਤੇ ਹੋਇਆ ਟਾਇਰ। ਤੇ ਆਪਾਂ ਪਾਚਰ ਖਾਨ ਨੂੰ ਵੀ ਉਹਨੇ ਦਿੱਤਾ, ਕਹਿੰਦਾ ਬਣ ਜੂਗਾ ਟਾਇਰ। ਤੇ ਬਾਕੀ ਆਪਾਂ ਦੇਖਦੇ ਆ ਕੱਲ੍ਹ ਆ ਕੇ ਕਿਆ ਬਣਦਾ। ਆਜੋ, ਆਪਾਂ ਤੇਲ ਤੂਲ ਪਵਾ ਕੇ ਨਾਲਾਗੜ੍ਹ ਤੋਂ ਫੈਕਟਰੀ ਚੱਲੇ ਆ ਹੁਣ। ਤੇ ਬਾਕੀ ਜਾ ਕੇ ਗੱਡੀ ਭਰਦੇ ਆ, ਦੇਖਦੇ ਆ ਜਿਵੇਂ ਵੀ ਹੋਇਆ। ਅੱਜ ਟਾਇਰ ਨੇ ਹਾਲਤ ਵਾਹਵਾ ਖਰਾਬ ਕਰਤੀ ਸਾਡੀ, ਮੇਰੀ ਅਤੇ ਬੱਲੀ ਦੀ। ਕੱਪੜੇ ਵੀ ਹੁਣ ਮੈਨੂੰ ਜਾਕਟ ਪਾਣੀ ਪੈ ਗਈ, ਆਹ ਹਾਲ ਹੋ ਗਿਆ। ਇੱਕ ਤਾਂ ਗੋਲ ਗਲੇ ਵਾਲੀ ਸ਼ਰਟ ਸੀ ਤੇ ਪਰਨਾ ਬੰਨ੍ਹਿਆ ਹੋਣ ਕਰਕੇ ਮੈਂ ਸ਼ਰਟ ਖੋਲੀ ਨਹੀਂ ਹੈਗੀ, ਤੇ ਸ਼ਰਟ ਵੀ ਗੱਡੀ 'ਚ ਕੋਈ ਹੈ ਨਹੀਂ ਹੁਣ। ਮੈਂ ਚੱਲ ਕੋਈ ਨਾ, ਔਖੀ ਸੌਖੀ ਜਾਕਟ ਪਾ ਕੇ ਕੱਢ ਲੈਂਦੇ ਆ। ਬੁਰਾ ਹਾਲ ਆ ਇਸ ਟਾਈਮ, ਕੱਪੜੇ ਸਾਰੇ ਲਿਬੜੇ ਪਏ ਆ। ਆਜੋ ਚੱਲਦੇ ਆ ਫੈਕਟਰੀ ਨੂੰ ਆਪਾਂ, ਬਾਕੀ ਗੱਲਬਾਤ ਉੱਥੇ ਜਾ ਕੇ ਦੇਖਦੇ ਆ। ਆਜੋ। ਪਾਰਕਿੰਗ ਦੇ ਵਿੱਚ ਆਪਾਂ ਆ ਗਏ ਹੋਏ ਆ। ਆਪਾਂ ਪਾਰਕਿੰਗ ਚ ਗੱਡੀ ਆ ਖੜੀ ਆ ਕੀਤੀ ਆ ਤੇ ਚਾਹ ਪੀਣ ਆ ਗਏ ਗਿਆਨੀ ਦੇ ਕੋਲ। ਮੈਂ ਚਲੋ ਗਿਆਨੀ ਦੇ ਕੋਲ ਚਾਹ ਪੀ ਲਈਏ, ਨਾਲੇ ਗਿਆਨੀ ਨੂੰ ਮਿਲ ਲੈਂਦੇ ਆ। ਚਾਹ ਬਣਾ ਮੱਠਾ ਤੇਜ਼ ਜਾ ਕਰਕੇ ਹੈਂ।
ਉਧਰ ਸੀਟੀ ਮਾਰਦੇ, ਉਧਰ ਦੇਖ ਰਿਹਾ ਨੰਬਰ ਅੱਫੀ ਉਹਨਾਂ ਦੇ, ਉਹਨਾਂ ਦੇ ਸੀਟੀਆਂ ਵੀ ਨਾ ਵੱਜਦੀਆਂ ਜਿਹੜੇ ਨਵੇਂ ਚ ਲੱਗੇ ਹੋਏ ਕੰਨ ਜਾਂ ਸੁਣਿਆ ਜਾਂ
ਤੂੰ ਚਾਹ ਪਿਲਾ ਦੇ ਫਿਰ ਹੁਣ। ਬੰਦਾ ਹੈ ਨਹੀਂ ਕੋਈ ਪੁਰਾਣਾ, ਰਾਜੂ ਹੈ ਨਹੀਂ ਉੱਥੇ।
ਰਾਜੂ ਕਿਹੜਾ ਸੀਟੀ ਮਾਰਦਾ ਹੁੰਦਾ ਉਹੀ।
ਕਰਨੀ ਆਉਂਦੀ ਉਹਨਾਂ ਨੂੰ ਤਾਂ। ਖੜੇ ਆ ਜਾ ਤੂੰ, ਆ ਜਾ ਬੱਲੀ, ਰਹਿਣ ਦੇ, ਉਹ ਖੜੇ ਆ, ਕੋਈ ਨਹੀਂ ਛੱਡਿਆ ਹੈਗਾ।
ਇਹਦੇ ਜੀ ਛੂਟ ਕਰ ਲੈਣਾ ਜਾਂ ਮੈਂ ਦੇਖ ਲੈ।
ਕਿਆ ਲੈ ਗਿਆ? ਡੂੰਗਾ ਲੈ ਗਿਆ ਤੇਰਾ?
ਰੁਪਏ ਲੈ ਲੈ ਚੱਲ ਕਿਤੇ।
ਚੱਲ ਮੈਂ ਅੱਜ ਸਾਲਾ ਲੈਣਾ ਹੀ ਲੈਣਾ ਡੇਢ ਸੌ ਰੁਪਈਆ ਹੋਰ ਲੈ ਲੂੰਗਾ, ਥੋੜੇ ਦੋ ਡੋਂਗੇ ਲੈ ਲੂੰਗਾ ਇਹ ਤੇ ਮਨਾਰ ਦੇ।
ਡੇਢ ਸੌ ਲੈ ਲੈ ਯਾਰ ਤੂੰ ਬੜਾ ਗੱਲ ਮੁਕਾ।
ਕਿਆ ਪਤਾ ਹੁਣ ਅਗਲੇ ਦਾ ਬਾਹਰ ਤੇ ਆਣਾ, ਪਤਾ ਨਹੀਂ ਨਹੀਂ ਆਣਾ।
ਨਾ ਉਧਰ ਹੀ ਰਹਿਣਾ ਉਹਨੇ, ਤੂੰ ਵੀ ਬਿੱਜੂ ਵਾਲੀ ਗੱਲਾਂ ਕਰਦਾ ਹੈ।
ਲੈ ਬਾਰਡਰ ਦਾ ਬਣਾਤਾ, ਨਾਲੇ ਕਹਿੰਦਾ ਬਣਾਤਾ ਪੰਜਾਬ ਨੂੰ।
ਕੋਈ ਨਹੀਂ ਬਣਿਆ ਬਾਰਡਰ। ਲੈ ਮੁੰਡਾ ਘੋੜੀਆਂ ਬਿਲਡ ਕਰਾ ਲੈ।
ਉੱਥਾ ਬਾਈ ਤੇਲ ਦੀ ਬੋਤਲ ਜੀ ਲੈ ਗਿਆ, ਉਹੀ ਰੱਖ ਕੇ ਬਣਾ ਦੇਣੀ ਤੀ ਇਹਦੀ ਵੀ। ਸਾਜਰਾ ਹੀ ਬਾਈ ਕੰਮ ਕਰਨ ਲੱਗ ਗਿਆ।
ਤੂੰ ਚਾਹ ਦੇ ਯਾਰ, ਜਿਹੜਾ ਕੰਮ ਕਰ ਰਿਹਾ।
ਆਤਾ ਦਿੰਦਾ ਨਾ ਵੀ ਆ ਕਰਤੂਤ ਲੱਗਿਆ ਇਹ ਕਰਨ।
ਨਹੀਂ
ਮੈਂ ਇੱਥੇ ਉੱਤੇ ਬੋਤਲ ਰੱਖ ਦੇਣੀ ਸੀ, ਗਲਾਸ ਪਿਆ ਹੀ ਤਾਂ ਨਮਕੀਨ ਕੱਢਣ ਲੱਗਿਆ।
ਕਾਹਦੀ ਬੋਲ
ਦਾਰੂ ਵਾਲੀ ਬੋਤਲ ਸਵੇਰੇ ਸਾਜਰੇ।
ਮੈਂ ਕਿਹੜਾ ਮੈਂ ਇਹ ਚ।
ਕਰਦੇ ਮੈਨੂੰ ਕਿ।
ਪਾਰਕਿੰਗ ਚੋਂ ਆਪਾਂ ਨੂੰ ਬਿਲਟੀ ਗਈ ਮਿਲ ਤੇ ਹੁਣ ਆਪਾਂ ਚੱਲੇ ਆ ਅੰਦਰ ਐਂਟਰੀ ਕਰਾਉਣ ਗੇਟ ਤੇ, ਤੇ ਗੇਟ ਤੇ ਐਂਟਰੀ ਕਰਾ ਕੇ ਫਿਰ ਕਰਾਉਂਦੇ ਆਪਾਂ ਕੰਡਾ, ਜਾਂ ਕਹਿ ਦਈਏ ਸਕੇਲ ਕਰਾਉਂਦੇ ਆਪਾਂ। ਅੱਜ ਸਕੇਲ ਕਰਾਉਣਾ, ਕੰਡਾ ਨਹੀਂ ਕਰਾਉਣਾ ਅੱਜ। ਅੱਜ ਕਰਾਵਾਂਗੇ ਯਾਰ ਸਕੇਲ। ਚਲੋ ਆਜੋ ਚੱਲਦੇ ਆ। ਗੱਡੀ ਅੰਦਰ ਲੱਗ ਗਈ ਆ ਭਰਨ। ਉਹ ਬੰਦਾ ਆ ਗਿਆ ਸਾਡਾ ਮੁੰਸ਼ੀ। ਫੈਕਟਰੀ ਵਾਲਿਆਂ ਨੇ ਟੋਪੀਆਂ ਪਵਾਤੀ ਆ ਸਿਰਾਂ ਤੇ।
ਰੋਟੀ ਚੇਂਜ ਹੋ ਗਈ ਹੈ।
ਹੋਰ ਕਿਆ।
ਮਾਰ ਕੇ ਰਹਿਣੇ ਹੈ ਕਿੰਨੇ ਦੇ।
ਤਰਪਾਲਾ ਦਾ ਹਾਲ ਦੇਖੋ ਕਿਆ ਕੀਤਾ ਹੋਇਆ ਮੁੰਡੇ ਨੇ। ਫੇਰ ਕਹਿੰਦਾ ਮੈਨੂੰ ਬੋਲਦੇ ਨੇ ਇਹ। ਜਿਵੇਂ ਕਹਿ ਦਈਏ ਨੀ ਬਈ ਝੁੰਗੀ ਦੇ ਉੱਤੇ ਤਰਪਾਲਾ ਪਾਈਆ ਹੁੰਦੀ ਆ, ਉਹ ਕੰਮ ਕੀਤਾ ਹੋਇਆ ਇਹਨੇ। ਅੰਦਰ ਵੀ ਇਹੀ ਹਾਲ ਆ ਇਹਦਾ। ਲਓ ਦੇਖੋ, ਇਹਨਾਂ ਝੁੰਗੀ ਵਾਲਿਆਂ ਨੇ ਝੁੰਗੀ ਵਧੀਆ ਸਵਾਰੀ ਹੁੰਦੀ ਆ। ਗੱਡੀਆਂ ਲੱਗ ਗਈਆਂ ਆਪਣੀਆਂ ਭਰਨ, ਛੁੱਟਾ ਥੱਲੇ ਲਾਤੀ ਆ। ਇੱਧਰ ਬੱਲੀ ਵਾਲੀ ਲੱਗ ਗਈ, ਇੱਧਰ ਬੈਲਟ ਜਾ ਰਹੀ ਆ ਅੰਦਰ। ਅੱਜ ਫੈਕਟਰੀ ਸਫਾਈ ਸੋਹਣੀ ਆ, ਸਾਫ ਸੁਥਰੀ ਕੀਤੀ ਹੋਈ ਆ। ਬੱਲੀ ਸੇਠ ਆ ਗਏ ਨੇ।
ਚਲੋ ਆਜੋ, ਗੱਡੀਆਂ ਭਰਦੇ ਆ, ਦੇਖਦੇ ਆ ਬਾਕੀ। ਆਜੋ। ਬੈਠੇ ਆ ਸਟਾਰ
ਫੋਨ 'ਚ ਲੱਗੇ ਰਹਿੰਦੇ ਆ। ਕੱਲ ਬਾਬੇ ਨੇ ਗੱਡੀ ਫਸਾਤੀ, ਇਹ ਵਿਚਾਰਾ ਫੋਨ ਪਰ ਹੀ ਲੱਗਿਆ ਵਾ ਅੰਦਰ ਬੈਠ। ਬਾਬੇ ਦਾ ਨੰਬਰ ਦਾ ਬਾਬੇ ਨੂੰ ਪਰਾਂ ਗਿਆ ਦਾ ਲਾਉਣੇ ਨੂੰ ਆ ਵਿੱਚ ਬੈਠਾ। ਮੈਂ ਕਿਹਾ ਭਾਜੀ ਕੀ ਕਰਦੇ ਆ? ਭਾਜੀ ਕਹਿੰਦੇ ਫੋਨ ਚਲਾ ਰਹੇ।
ਭਾਜੀ ਸ਼ੇਅਰ ਚੈਟ ਚਲਾ ਰਹੇ ਸੀ।
ਭਾਜੀ ਫੇਰ ਚੈਟ ਪਰ ਮੈਸੇਜ ਕਰ ਰਹੇ ਆ।
ਨਹੀਂ, ਉਧਰ ਲਾ ਲਈ, ਮੈਂ ਇੱਧਰ ਲਾ ਲਈ ਫਿਰ। ਉਹਦਾ ਉਹਦਾ ਪਹਿਲਾਂ ਭਰ ਗਈ ਮੇਰੀ ਗੱਡੀ।
ਪਹਿਲਾਂ ਭਰ ਗਈ ਵੀ ਕੋਈ ਚੱਕਰ ਨਹੀਂ, ਬੰਦੇ ਤੇ ਬੰਦਾ ਉਹ ਲੇਬਰ ਵਾਲਾ ਵੀ ਗਾਲਾਂ ਕੱਢਦਾ, ਕਹਿੰਦਾ ਸਾਫ ਸੁਥਰਾ ਪੜਾ ਹੈ, ਬਾਅਦ में गाड़ी ਫਸਾ ਦਿਆ ਮੈंने। ਕਹਿੰਦਾ
ਦੇਖੋ ਹਾਲ, ਰਾਣਾ ਇਸ ਟਾਈਮ ਟੌਰ ਕੱਢੀ ਬੈਠਾ ਪੂਰੀ, ਜਿਵੇਂ ਵਿਆਹ 'ਚ ਆਇਆ ਹੋਇਆ ਕਿਸੇ ਦੇ। ਇਹ ਵਿਆਹ 'ਚ ਆਇਆ ਹੋਇਆ- ਆ ਗਿਆ ਆਪਣਾ ਲੇਬਰ ਵਾਲਾ।
तो क्या हाल चाल बा?
ਵਧੀਆ ਹੈ।
बढ़िया है, बढ़िया है कि बढ़िया बढ़िया रहे हैं।
ਬੜੀਆ ਰੇ। ਆ ਜਿਆਦੀ ਖਾਨ ਦਾ ਨਤੀਜਾ ਦੇਖਿਓ, ਇੱਕ ਮਾੜੇ ਜਿਹੇ ਕੱਪੜੇ ਦੇ ਨਾਲ ਟਾਇਰ ਸਾਫ਼ ਕਰਨ ਲੱਗਿਆ ਹੋਇਆ ਮੁੰਡਾ।
ਰਿਮ ਰਿਮ ਚਮਕਾਇਆ।
ਅੱਛਾ, ਰਿਮ ਚਮਕਾ ਤੇ ਬੱਲੇ ਓਏ, ਸ਼ਾਬਾਸ਼।
ਸ਼ਾਬਾਸ਼।
ਬੱਲੀ ਧੱਕੇ ਬਹੁਤ ਹੁੰਦੇ ਇਹ, ਉਹਨੇ ਹੱਥ ਵਿੱਚ ਆ ਕੇ ਜਿਹੜੇ ਫੜ ਦਿੰਦੇ ਆ।
ਕਰਦੇ ਕਰਦੇ ਸਭ ਵਧੀਆ ਕੰਮ ਆ। ਮਿਹਨਤ ਆ, ਮਿਹਨਤ ਕਰਨੀ ਚਾਹੀਦੀ ਆ, ਰੋਟੀ ਦਿੰਦੀ ਆ ਆਪਾਂ ਨੂੰ। ਚਮਕਾਈ ਪਈ ਆ ਮੁੰਡੇ ਨੇ, ਲੱਗੀ ਹੋਈ ਆ ਲੋਡਿੰਗ। ਆ ਪਲਾਟ ਦਾ ਵਿਹਲਾ ਪਿਆ।
ਚੌੜਾ ਕੰਮ ਦਾ ਬਾਬਾ ਗੋਲ ਗੱਪ ਦੇਖਿਆ, ਉਹ ਕਾਟੂ ਲਾ ਉਹਦਾ ਤਾਂ ਹੱਥ ਦਾ ਚੌੜਾ ਚਮਕੀਲਾ ਜਿਹਾ, ਹਾਂ, ਚਿੱਟਾ ਜਿਹਾ ਹੁੰਦਾ ਜਿਹੜਾ।
ਸਿਲਵਰ ਜਿਹਾ
ਹਾਂ, ਉਹ
ਬੋਲੋ, ਫੋਟੋ ਥੋੜਾ ਖਿੱਚ ਰਿਹਾ ਮੈਂ।
ਮੇਰੇ ਮੇਰੇ ਨਾਲ ਠੀਕ ਬੰਨਿਆ, ਮੈਂ ਕਹਿੰਦਾ
ਪਰਨਾ ਠੀਕ ਬੰਨ ਹੋਇਆ।
ਤੂੰ ਟੌਰ ਕੱਢ ਗਿਆ ਤੂੰ ਐਵੇਂ ਆ ਜਿਵੇਂ ਵਿਆਹ 'ਚ ਆਇਆ ਹੋਇਆ।
ਗੱਡੀ 'ਚ ਜਾ ਕੇ ਪਰਨਾ ਬੰਨ ਕੇ ਫੇਰ ਆਇਆ। ਆਪਾਂ ਕੰਨਾਂ ਦੇ ਉੱਪਰ ਆ ਬਾਈ, ਗਰਮੀ ਜੀ ਲੱਗਦੀ ਸੀ,
ਹਾਂ ਆ ਆ ਦੇਖ ਇੱਧਰ ਕੱਪੜਿਆਂ ਦਾ ਹਾਲ, ਪੀਲੇ ਹੋਏ ਪਏ ਆ।
ਗਰਮੀ ਲੱਗਦੀ ਸੀ।
ਮੇਰੇ ਕੱਪੜੇ ਸਾਫ ਆ। ਮੌਜੀ ਬਈ ਆ ਗਿਆ, ਮੌਜੀ ਬਾਈ, ਮੌਜੀ ਬਾਈ ਦਿਖਾਓ।
ਮੋਚੀ ਭਾਜੀ ਆ ਰਹੇ ਨੇ ਸਾਡੇ,
ਕੀ ਸਾਈਡ ਆ ਗਏ ਨੇ। ਅੱਜ ਬੰਦੇ ਨੇ ਸਾਡੇ ਨਾਲ ਟਾਇਰ ਬਦਲਾਇਆ ਨੇ, ਫੇਰ ਇਹਦੀਆਂ ਤਰਪਾਲਾਂ ਪਾਈਆਂ ਐ।
ਰੱਸਾ ਪਾਇਆ ਰੱਸਾ। ਤੇਰੇ ਭਾਜੀ ਆ ਆਪਣਾ ਦੇ ਨਾਲ ਥੱਲੇ
ਹੂੰ ਇੱਧਰ ਦੇਖੋ, ਰਾਣੇ ਨੇ ਲੀਰਾ ਇਕੱਠੀਆਂ ਕੀਤੀ ਹੋਈ ਆ,
ਗੱਡੀ 'ਚ ਲੀਰਾਂ ਹੀ ਰੱਖੀਆਂ ਵੇ ਨੇ, ਉੱਪਰ ਵੀ ਥੈਲੇ ਲਾਏ ਵੇ ਆ। ਭਾਜੀ
ਕੰਮ ਲੱਗੇ ਹੋਏ ਆ ਮੁੰਡੇ ਕਰਨ, ਦੇਖੋ।
Smile please, smile.
Smile.
ਫੋਨ ਲਈਦਾ ਆਪਣਾ।
ਤੈਨੂੰ ਘੰਟੇ ਦਾ ਲੱਭਣ ਲਈ ਚੈਨਲ ਦਾ ਨਾਂ ਨਹੀਂ ਲੱਭਦਾ ਹੁੰਦਾ। ਫੈਕਟਰੀ ਵਾਲਿਆਂ ਨੇ ਪਾਇਆ ਇੱਕ ਹੋਰ ਨਵਾਂ ਪੰਗਾ, ਕਹਿੰਦੇ ਗੱਡੀ ਦਾ ਡਾਲਾ ਫੈਕਟਰੀ ਤੋਂ ਬਾਹਰ ਕੱਢ ਕੇ ਬੰਦ ਕਰੋ। ਹੁਣ ਉਹ ਕਿੱਥੇ ਫੈਕਟਰੀ ਆ, ਕਿੱਥੇ ਲੈ ਕੇ ਆਣੀ ਪੈ ਗਈ ਗੱਡੀ। ਮੈਂ ਜਾਮ ਕਾਹਨੂੰ ਲਵਾਉਣਾ, ਹੁਣ ਕਰੀਏ ਡਾਲਾ ਡੂਲਾ ਬੰਦ ਆਪਾਂ, ਫੱਟੇ ਪੁੱਟੇ ਪਾਈਏ। ਚਲੋ ਆ ਜਾਓ, ਫੱਟੇ ਲਏ ਕੱਢ ਆਪਾਂ, ਹੁਣ ਆਪਾਂ ਪਾਈਏ ਫੱਟੇ, ਡਾਲਾ ਲਾਉਣਾ ਹੁਣ। ਚਲੋ ਆ ਜਾਓ, ਚੜ ਗਏ ਡਾਲੇ ਤੇ ਆਪਾਂ। ਬੱਲੀ ਦਾ ਮੈਨੂੰ ਲੱਗਦਾ ਉੱਥੇ ਹੀ ਲਾ ਕੇ ਲੱਗ ਗਿਆ ਲਾਣ ਫੈਕਟਰੀ ਦੇ ਗੇਟ ਦੇ ਮੂਹਰੇ। ਚਲੋ ਆਪਾਂ ਹੁਣ ਲਾ ਲਈਏ ਫੱਟੇ ਜੇ ਪਾ ਕੇ ਕਰੀਏ ਵਿਹਲਾ ਜਾ। ਬੱਲੀ ਵੀ ਇੱਥੇ ਆ ਕੇ ਡਾਲਾ ਬੰਦ ਕੀਤਾ ਬੱਲੀ ਨੇ ਵੀ। ਹਾਂ ਬੱਲੀ, ਸਹੀ ਕੰਮ ਹੈ ਫੈਕਟਰੀ ਦਾ ਇਹ।
ਲੈ ਪੁੱਠੇ ਕੰਮਾਂ ਖੜੇ ਹੱਥ ਹੁੱਥ ਧੋਣੇ ਨੂੰ ਹੁਣ ਕਹਿੰਦੇ ਨੇ।
ਹੁਣ ਕਹਿੰਦੇ ਘਰ ਜਾ ਕੇ ਹੱਥ ਧੋਇਓ ਆਪਣੇ ਤੁਸੀਂ।
ਆਹੋ,
ਉਹ ਗਲਤ ਆ ਜਿਹੜਾ ਕੰਮ, ਗਲਤ ਆ ਯਾਰ, ਗਲਤ ਆ। ਗੇਟ ਤੋਂ ਬਾਹਰ ਆ ਕੇ ਡਾਲਾ ਬੰਦ ਕਰਨਾ ਤਾਂ ਗਲਤ ਆ ਯਾਰ।
ਜਾਂ ਤਾਂ ਬੰਦਾ ਦੇਵੇ ਆਪਣਾ ਇੱਕ।
ਹੁਣ ਮੇਰੀ ਗੱਲ ਸੁਣੋ, ਸਾਹਮਣੇ ਕਿੱਥੇ ਆ ਫੈਕਟਰੀ ਦਾ? ਉੱਥੇ ਤੋਂ ਆਉਂਦੀ ਆਉਂਦੀ ਗੱਡੀ ਦੀ ਬੋਰੀ ਗਿਰ ਗਈ ਜਾਂ ਕੋ ਗਿਰ ਗਿਆ, ਕੌਣ ਚੱਕੂਗਾ ਯਾਰ?
ਗਿਰ ਗਈ ਤੀ ਮੇਰੀ, ਮੈਂ ਤਾਂ ਡਾਲੇ ਪਰ ਗਿਰੀ ਵੀ ਤੀ, ਡਾਲੇ ਪਰ ਗਿਰੀ ਵੀ ਤੀ ਮੇਰੀ।
ਡਾਲੇ ਤੇ ਗਰੀ ਦੀ। ਹੁਣ ਦੱਸੋ ਕੌਣ ਚੱਕੂਗਾ ਯਾਰ ਇਹ? ਆ ਹੈਗਾ ਇੱਕ ਨੰਬਰ ਫੈਕਟਰੀ ਦਾ ਗੇਟ, ਲਾ ਕੇ ਡਾਲੇ ਡੂਲੇ ਕੀਤੇ ਬੰਦ ਆਪਾਂ। ਬੱਲੀ ਨੇ ਵੀ ਤੋਰ ਲਈ। ਰੋਡ ਤਾਂ ਪਤਾ ਹੀ ਆ ਤੁਹਾਨੂੰ ਕਿੱਦਾਂ ਦਾ ਹੈਗਾ ਆਪਣਾ, ਤੇ ਅੱਜ ਆਪਣਾ ਹੀ ਬੁਰਾ ਹਾਲ ਹੋਇਆ ਹੋਇਆ। ਚੱਲਦੇ ਆ, ਚਾਹ ਚੂ ਪੀਂਦੇ ਆ ਜਾ ਕੇ। ਡੈਡੀ ਵੀ ਖੜਾ, ਡੈਡੀ ਨੂੰ ਵੀ ਲੈ ਕੇ ਜਾਣਾ, ਤੇ ਨਾਲੇ ਚਾਹ ਪੀਂਦੇ ਆ ਜਾ ਕੇ, ਤੇ ਨਾਲੇ ਡੈਡੀ ਨੂੰ ਲੈ ਕੇ ਚੱਲਦੇ ਆ। ਆ ਜਾਓ। ਆਪਾਂ ਪੁੱਜ ਗਏ ਢਾਬੇ ਤੇ, ਚਾਹ ਪੀਣ ਲੱਗੇ ਆ, ਖੜੇ ਆ ਚਾਹ ਪੀਣ ਲਈ। ਬਾਕੀ ਦੇਖਦੇ ਆ ਦਾ ਵੀ ਹੋਇਆ ਉੱਦਾਂ ਕਰਕੇ ਦੇਖਦੇ ਆ। ਆ ਜਾਓ, ਆਪਾਂ ਚਾਹ ਪੀਂਦੇ ਆ ਪਹਿਲਾਂ।
ਜੇ ਬਾਏ ਮੇਰੇ ਨੇ ਨਾਲੇ ਨਜ਼ਾਰਾ ਬਣ।
ਹਾਂ ਚੱਲ ਦੇਖੂੰਗਾ ਜੀ ਮੈਂ। ਡੰਪ ਕਹਿੰਦੇ ਬੰਦ ਹੋ ਗਏ, ਕਈਆਂ ਨੂੰ ਫਿਕਰ ਪੈ ਗਈ, ਕਹਿੰਦੇ ਰਣਜੀਤਪੁਰਾ ਬੰਦ ਹੋ ਗਿਆ ਹੈ।
ਸ਼ੇਅਰ ਕਰ ਦੋ।
ਸ਼ੇਅਰ ਕਰਦੇ ਹੋਈ ਕਹਿੰਦੇ ਰਣਜੀਤਪੁਰਾ ਬੰਦ ਹੋ ਗਿਆ। ਆਪਾਂ ਵੀ ਦੇਖਦੇ ਆ ਲੁਧਿਆਣਾ ਬੰਦ ਹੁੰਦਾ ਜਾਂ ਚੱਲਦਾ।
ਆਪਾਂ ਗੱਡੀ ਭਰ ਕੇ ਘਰ ਆ ਗਏ। ਅੱਜ ਹਾਲਾਤ ਮਾੜੇ ਆਪਣੇ, ਹਾਲਾਤ ਕਹਿ ਲਓ, ਹਾਲਾਤ ਨਹੀਂ, ਹਾਲਤ ਮਾੜੀ ਆ ਆਪਣੀ, ਜ਼ਿਆਦਾ ਬੁਰਾ ਹਾਲ ਹੋਇਆ ਹੋਇਆ ਅੱਜ। ਸਵੇਰ ਦੇ ਲੱਗੇ ਹੋਏ ਟਾਇਰਾਂ ਨਾਲ, ਦੋ ਦਿਨ ਹੋ ਗਏ, ਕੱਲ੍ਹ ਵੀ ਟਾਇਰਾਂ ਨਾਲੇ ਘੁਲੀ ਗਏ, ਅੱਜ ਵੀ ਟਾਇਰਾਂ ਨਾਲੇ। ਤੇ ਹੁਣ ਆਪਾਂ ਨਹਾਉਣਾ ਧੋਣਾ, ਫੇਰ ਦੇਖਦੇ ਹਾਂ ਕੀ ਬਣਦਾ ਸਵੇਰ ਦਾ ਪ੍ਰੋਗਰਾਮ। ਸਵੇਰੇ ਜਾਵਾਂਗੇ ਖਾਲੀ ਕਰਨ। ਤੇ ਅੱਜ ਮੈਂ ਤੇ ਬੱਲੀ ਰਾਣਾ ਇਕੱਠੇ ਹੀ ਨੇ ਭਰੀਆ ਭਈਆ। ਰਾਣਾ ਖੜ ਜੂਗਾ ਢਾਬੇ ਤੇ ਜੇ ਖੜਨਾ ਹੋਇਆ, ਤੇ ਬਾਕੀ ਆਪਾਂ ਵੀ ਸ਼ਾਮ ਨੂੰ ਦੇਖਾਂਗੇ ਆਰਡਰ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਦੇਖਾਂਗੇ ਸਵੇਰੇ ਜਾਂਦੇ ਜਾਂ ਰਾਤ ਨੂੰ ਜਾਂਦੇ ਆ। ਤੇ ਮੰਮੀ ਹੁਣੀ ਲੱਗੀ ਹੋਈ ਆ ਸਬਜ਼ੀ ਲੈਣ, ਨਾਲ ਡੈਡੀ ਚੱਲ ਗਿਆ। ਜੱਸੂ ਟਮਾਟਰ ਖਾਣ ਚੱਲ ਜਾਂਦੀ ਆ ਬਾਬੇ ਕੋਲ, ਲੱਗੀ ਹੋਇਆ ਸਬਜ਼ੀ ਲੈਣ। ਤੇ ਜੱਸਾ ਆਪਣਾ ਟਮਾਟਰ ਦਾ ਸ਼ੌਕੀਨ ਆ, ਟਮਾਟਰ ਖਾਣ ਲੱਗ ਜਾਂਦਾ ਜਾ ਕੇ ਭੱਜ ਕੇ। ਲੈ ਕੇ ਆ ਗਿਆ, ਕਿੰਨੂ ਫੜ ਕੇ ਲੈ ਕੇ ਆਇਆ ਜੀ, ਟਮਾਟਰ ਨਹੀਂ ਲੈ ਕੇ ਆਇਆ। ਤੇ ਇੱਧਰ ਆਪਣੀ ਖੜ ਗਈ ਗੱਡੀ ਰਾਣੀ ਸੰਦਰਾ ਆਪਣੀ। ਬਾਕੀ ਹੋਰ ਤੁਸੀਂ ਸੁਣਾਓ ਕੋਈ ਗੱਲਬਾਤ, ਕਮੈਂਟ ਕਮੈਂਟ ਕਰ ਦਿਆ ਕਰੋ। ਵਿਊ ਵੀ ਘਟਾਤੇ ਤੁਸੀਂ, ਦੇਖ ਲਿਆ ਕਰੋ, ਸ਼ੇਅਰ ਕਰ ਦਿਆ ਕਰੋ, ਜਿਹੜੇ ਦੇਖਦੇ ਹੁੰਦੇ ਆ ਉਹ ਤਾਂ ਸ਼ੇਅਰ ਕਰ ਦਿਆ ਕਰੋ। ਸਾਨੂੰ ਵੀ ਅੱਲਾ ਸ਼ੇਰੀ ਮਿਲੀ ਜਾਊਗੀ, ਮੈਨੂੰ ਮੈਂ ਹੋਰ ਪਾਈ ਜਾਵਾਂਗਾ, ਜੇ ਤੁਸੀਂ ਦੇਖੋਗੇ ਤਾਂ ਹੀ ਹੋਰ ਪਾਉਂਗਾ ਮੈਂ। ਜੱਸਾ ਨਾਲ ਆਇਆ ਹੋਇਆ ਤਾਂ ਜੱਸਾ ਕਹਿੰਦਾ ਫੁੱਲ ਤੋੜਨੇ ਆ ਮੈਂ। ਮੈਂ ਚੱਲ ਪੁੱਤ ਤੋੜ ਲਾ ਫੁੱਲ। ਕਿਆ ਕਰੂੰਗਾ ਫੁੱਲਾਂ ਦਾ ਪੁੱਤ, ਹੈਂ ਦੱਸੋ? ਹੋ ਤਾਰ ਤਾਰ ਪੁੱਤ ਤਾਰ, ਆ ਜਾ ਆ ਜਾ। ਉੱਠਿਆ ਉੱਠਿਆ ਬੱਬਰ ਸ਼ੇਰ, ਉੱਠਿਆ ਉੱਠਿਆ ਉੱਠਿਆ। ਗੱਡੀ ਭਰ ਕੇ ਆਪਾਂ ਘਰ ਆ ਗਏ ਸੀ, ਫਿਰ ਬੈਠ ਕੇ ਐਡੀਟਿੰਗ ਕੀਤੀ, ਥੋੜਾ ਟਾਈਮ ਐਡਿਟ ਕੀਤਾ, ਇੱਕ ਬਲੌਗ ਇੱਕ ਬਲੌਗ ਕਰਨਾ ਸੀ ਅਪਲੋਡ, ਆਪਾਂ ਨੇ ਉਹ ਅਪਲੋਡ ਕਰਤਾ। ਤੇ ਹੁਣ ਖੇਤਾਂ ਨੂੰ ਗੇੜਾ ਜਿਹਾ ਮਾਰਨ ਆਏ ਤੇ ਮੈਂ ਚਲੋ ਖੇਤਾਂ 'ਚ ਘੁੰਮ ਆਈਏ ਜਾ ਕੇ, ਨਾਲੇ ਬਲੌਗ the and ਕਰ ਦਈਏ ਆਪਾਂ।
ਇਹ ਵਲੋਗ ਦਾ ਆਪਾਂ ਇੱਥੇ ਕਰਦੇ ਐਂਡ, ਤੇ ਚੈਨਲ ਤੇ ਜੁੜੇ ਨਵੇਂ ਮੇਰੇ ਸੱਜਣ ਮਿੱਤਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਜਿਹੜੇ ਵੀ ਵੀਡੀਓ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਅਤੇ ਸ਼ੇਅਰ ਵੀ ਕਰ ਦਿਆ ਕਰੋ। ਜੇ ਤੁਹਾਨੂੰ ਵਧੀਆ ਲੱਗਦੀ ਆ ਵੀਡੀਓ ਤਾਂ ਲਾਈਕ ਅਤੇ ਸ਼ੇਅਰ ਵੀ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਵੀ ਦਿਆ ਕਰੋ ਜੇ ਕੋਈ ਗਲਤੀ ਹੁੰਦੀ ਆ। ਤੇ ਆਪਾਂ ਕੱਲ੍ਹ ਨੂੰ ਜਾਣਾ, ਗੱਡੀ ਭਰੀ ਹੋਈ ਆਪਣੇ, ਕੱਲ੍ਹ ਨੂੰ ਜਾਣਾ ਤੇ ਕੱਲ੍ਹ ਨੂੰ ਨਵੇਂ ਵਲੋਗ ਦੀ ਸਟਾਰਟਿੰਗ ਕਰਾਂਗੇ ਤੇ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਹੁਣ ਤੁਹਾਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਤੁਹਾਡਾ ਮੈਨੂੰ ਇੰਨਾ ਪਿਆਰ ਦੇਣ ਲਈ।